Free free ਮਿੱਤਰੋ, ਅੱਜ ਜਿਹੜਾ 100 ਮੁਰਗੀ ਪਹਿਲੇ ਨੰਬਰ ਤੇ ਆਊਗਾ, 100 ਮੁਰਗੀ ਲੈ ਆਊਗਾ, ਉਹਨੂੰ ਇੱਕ ਜੋੜਾ ਆਪਾਂ ਫ੍ਰੀ ਦੇਵਾਂਗੇ। ਤੇ ਰੇਟ ਸੁਣ ਲਓ ਮਿੱਤਰੋ ਹੁਣ ਧਿਆਨ ਨਾਲ, 100 ਮੁਰਗੀ ਵਾਲੇ ਨੂੰ ਇੱਕ ਜੋੜਾ ਦੇਣਾਗਾ। ਹੁਣ ਆਹ ਸੁਣ ਲਓ, ਸੋਨਾਲੀ ਮੁਰਗੀ 300 ਰੁਪਏ ਦੀ, 300 ਰੁਪਏ ਦੀ ਮੁਰਗੀ ਮਿੱਤਰੋ। ਤੇ ਕਰ ਲਓ ਕੁਆਲਿਟੀ ਚੈੱਕ, ਆ ਪੀਸ ਦਿਖਾਉਣੇ ਆ, ਰੇਟ ਦੇਖ ਲਿਆ ਕਰੋ ਤੇ ਡੇਟ ਦੇਖ ਲਿਆ ਕਰੋ ਮਿੱਤਰੋ। ਠੀਕ ਆ ਜੀ, ਵੀਡੀਓ ਦੇ ਉੱਪਰ ਡੇਟ ਪਾਉਣੇ ਹੁੰਨੇ ਆ ਆਪਾਂ। ਆਹ 300 ਰੁਪਏ ਵਾਲਾ ਮਾਲ ਆ ਸਾਰਾ ਮਿੱਤਰੋ। ਠੀਕ ਹੈ ਜੀ, ਜਿਹੜਾ ਜਾਲੀ ਤੋਂ ਪਰਲੇ ਪਾਸੇ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ 350 ਰੁਪਏ ਦੀ ਆ। ਆਹ 300 ਰੁਪਏ ਦੀ ਆ, ਚੈੱਕ ਕਰ ਲਓ ਮਿੱਤਰੋ। ਠੀਕ ਹੈ ਜੀ, ਆ ਕੇ ਲੈ ਜਾਓ ਕੇਰਾਂ 300 ਰੁਪਏ ਚ ਬਲੈਕ ਆਸਟਰਲੋਪ RIR ਵੀ ਆ ਪੀਸ ਮਾੜੇ ਮੋਟੇ, ਸੋਨਾਲੀ ਮੁਰਗੀ ਵੀ ਆ। ਸੋਨਾਲੀ ਦੀ ਕਰਦੇ ਸੀ ਡਿਮਾਂਡ ਤੇ ਰੇਟ ਆਪਾਂ ਆਫਰ ਵਾਲਾ ਹੀ ਦਿੰਦੇ ਹੁੰਦੇ ਆ, ਪਟਾਕੇ ਵਾਲਾ ਹੀ, ਪਟਾਕੇ ਵਾਲਾ ਮਿੱਤਰੋ, ਪਟਾਕੇ ਪਾਉਣੇ ਹੁੰਦੇ ਆ। ਐਕਟੀਵਿਟੀ ਕਰੋ ਚੈੱਕ ਕਰਾਂ ਫਿਰ ਬ్రో, 15-20 ਦਿਨਾਂ ਪ੍ਰੋਪਰ ਆਂਡੇ ਤੇ ਆਜੂ ਮਿੱਤਰੋ। ਵੀਡੀਓ ਕਰ ਦਿਓ ਸ਼ੇਅਰ। ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਕੋਲੇ, ਆ ਕੇ ਲੈ ਜਾਓ ਕੇਰਾਂ। ਡੇਟ ਸਕਰੀਨ ਤੇ ਚੱਲੀ ਜਾਂਦੀ ਹੈ ਮਿੱਤਰੋ, ਲੋਕੇਸ਼ਨ ਵੀ ਸਕਰੀਨ ਤੇ ਚੱਲ ਜੂਗੀ।